ਪੁਲਿਸ ਹਿਰਾਸਤ ਵਿੱਚ ਖੜ੍ਹਾ ਇਹ ਮੁਲਜ਼ਮ ਨੌਜਵਾਨ ਖੁਦ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਲੇਕਿਨ ਇੱਛਾ ਪੂਰੀ ਨਾ ਹੋਣ ਤੇ ਉਹ ਆਪ ਮੁਹਾਰੇ ਪੁਲਿਸ ਦੀ ਵਰਦੀ ਖਰੀਦ ਕੇ ਵਿਜੀਲੈਂਸ ਇੰਸਪੈਕਟਰ ਬਣ ਬੈਠਾ ਤੇ ਅੱਜ ਸਲਾਖਾਂ ਪਿੱਛੇ ਪਹੁੰਚ ਗਿਆ ਹੈ। ਲੁਧਿਆਣਾ ਤੋਂ ਇਹ ਦਿਲਚਸਪ ਅਪਰਾਧਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਹਰਮਨਪ੍ਰੀਤ ਨਾਮੀ ਨੌਜਵਾਨ ਵਿਜੀਲੈਂਸ ਇੰਸਪੈਕਟਰ ਬਣ ਕੇ ਠੱਗੀਆਂ ਮਾਰਦਾ ਸੀ। ਗੁਪਤ ਸੂਚਨਾ ਦੇ ਆਧਾਰ ਤੇ ਲੁਧਿਆਣਾ ਦੇ ਥਾਣਾ ਸਦਰ ਦੀ ਪੁਲਿਸ ਨੇ ਇਸ ਫਰਜ਼ੀ ਵਿਜੀਲੈਂਸ ਅਧਿਕਾਰੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕਬਜ਼ੇ ਦੇ ਵਿੱਚੋਂ ਪੁਲਿਸ ਨੇ ਇੱਕ ਖਾਕੀ ਵਰਦੀ, ਤਿੰਨ ਸਟਾਰ ਦੋ ਸੈੱਟ, ਇੱਕ ਨੇਮ ਪਲੇਟ, ਇੱਕ ਬੈਲਟ, ਇੱਕ ਖਾਕੀ ਪਗੜੀ, ਇੱਕ ਕਿਤਾਬ ਅਤੇ ਇੱਕ ਕਾਰ ਬਰਾਮਦ ਕੀਤੀ ਹੈ, ਜਿਸ ਦੇ ਸ਼ੀਸ਼ੇ ਤੇ ਪੁਲਿਸ ਦੇ ਸਟਿੱਕਰ ਲੱਗੇ ਹੋਏ ਨੇ।
क्या मामला है?
ਜੀ, ਪੁਲਿਸ ਪਾਰਟੀ ਕੋ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਹਰਮਨਪ੍ਰੀਤ ਨਾਮ ਦਾ ਮੁੰਡਾ, ਸਨ ਆਫ ਕਰਨ ਸਿੰਘ, ਅ, ਵਾਸੀ ਈਸਰ ਨਗਰ ਲੁਧਿਆਣੇ ਦਾ, ਉਮਰ ਕਰੀਬ ਤੀਹ ਸਾਲ, ਜੋ ਪੁਲਿਸ ਦਾ ਮੁਲਾਜ਼ਮ, ਅ, ਇੰਸਪੈਕਟਰ, ਵਿਜੀਲੈਂਸ ਦਾ ਇੰਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀ ਮਾਰਦਾ ਹੈ। ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ। ਪੁਲਿਸ ਪਾਰਟੀ ਨੇ, ਐਸਐਚਓ ਸਾਹਿਬ ਨੇ, ਏਸੀਪੀ ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ।
ਸਰ, ਕਿਹੜੀਆਂ ਕਿਹੜੀਆਂ ਠੱਗੀਆਂ ਮਾਰ ਚੁੱਕਿਆ ਜੀ ਹੁਣ ਤੱਕ ਇਹ?
ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ, ਆਪਾਂ ਰਿਮਾਂਡ ਲਿਆ ਇਹਦਾ ਦੋ ਦਿਨ ਦਾ, ਆਪਾਂ ਇਹ ਸਾਰਾ ਪਤਾ ਕਰਾਂਗੇ।
ਕੋਈ ਵਰਦੀਆਂ ਵੀ ਮਿਲੀਆਂ ਜੀ ਇਹਦੇ ਕੋਲ ਕੋਈ?
ਇਹਦੇ ਕੋਲੋਂ ਵਰਦੀ ਮਿਲੀ ਹੈ, ਖਾਕੀ ਵਰਦੀ ਮਿਲੀ ਹੈ, ਆਰਮੀ ਦੀ ਅ, ਇੱਕ ਜੈਕਟ ਮਿਲੀ ਹੈ, ਸਟਾਰ ਮਿਲੇ ਹੈ, ਫਲੈਪ ਮਿਲੇ ਹੈ, ਸ਼ੋਲਡਰ
ਸਰ, ਕਿੰਨੇ ਸਮੇਂ
ਬੈਲਟ ਮਿਲੀ ਹੈ। ਹਾਂਜੀ।
ਸਰ, ਇਹ ਵੀ ਪਤਾ ਲੱਗਿਆ ਕਿ ਚੌਂਕੀ ਦੇ ਵਿੱਚ ਵੀ ਬੈਠਦਾ ਸੀ ਕੋਈ, ਸ਼ਿਮਲਾਪੁਰੀ ਥਾਣੇ ਦੀ ਚੌਂਕੀ ਹੈ, ਉਹਦੇ ਵਿੱਚ ਵੀ ਬੈਠਦਾ ਸੀ ਜਾ ਕੇ ਮੁਲਾਜ਼ਮਾਂ ਕੋਲ, ਵੀ ਉਹਨਾਂ ਨੂੰ ਪਤਾ ਸੀ ਜਾਂ ਇਹ ਗੁੰਮਰਾਹ ਕਰਦਾ ਸੀ ਉਹਨਾਂ ਨੂੰ?
ਕਿੰਨਾ ਸਮਾਂ ਹੋ ਗਿਆ ਜੀ ਇਹਨੂੰ?
ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਰਿਮਾਂਡ ਲਿਆ ਹੈ, ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹਨੂੰ ਹੁਣ ਤੁਸੀਂ ਪਕੜਿਆ, ਕਿਸ ਬਿਹਾਫ ਤੇ ਫੜਿਆ? ਕੋਈ ਇਹਨੇ ਵਾਰਦਾਤ ਕਰਦੇ ਹੋਏ ਫੜਿਆ ਗਿਆ ਵਾ ਜਾਂ ਕੋਈ ਕਿਸੇ ਨੂੰ ਅਹ, ਕ-
ਕੰਪਲੇਂਟ ਸੀ ਤੁਹਾਡੇ ਕੋਲ?
ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀਗੀ, ਮੁਖਬਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ, ਇਹ ਪੁਲਿਸ ਦਾ ਇੰਸਪੈਕਟਰ ਤੇ ਵਿਜੀਲੈਂਸ ਦਾ ਆਫੀਸਰ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ, ਰੋਬ ਬਣਾਉਣ ਦੀ ਕੋਸ਼ਿਸ਼ ਕਰਦਾ ਪੁਲਿਸ ਦੇ ਉੱਤੇ, ਲੋਕਾਂ ਦੇ ਉੱਤੇ, ਸਰਕਾਰੀ ਮਹਿਕਮੇ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਕਢਾਉਂਦਾ ਹੈ।
ਸਰ, ਹੁਣ ਤੱਕ ਕੋਈ ਠੱਗੀ ਸਾਹਮਣੇ ਆਈ ਹੈ ਜੀ ਕੋਈ ਵੀ ਹੁਣ ਤੱਕ?
ਇਹ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ
ਕੋਈ ਕੋਈ
क्या माਮਲਾ ਹੈ?
ਜੀ। ਪੁਲਿਸ ਪਾਰਟੀ ਕੋ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਹਰਮਨਪ੍ਰੀਤ ਨਾਮ ਦਾ ਮੁੰਡਾ, ਸਨ ਆਫ ਕਰਨ ਸਿੰਘ, ਅ, ਵਾਸੀ ਈਸਰ ਨਗਰ ਲੁਧਿਆਣੇ ਦਾ, ਉਮਰ ਕਰੀਬ ਤੀਹ ਸਾਲ, ਜੋ ਪੁਲਿਸ ਦਾ ਮੁਲਾਜ਼ਮ, ਅ, ਇੰਸਪੈਕਟਰ, ਵਿਜੀਲੈਂਸ ਦਾ ਇੰਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀ ਮਾਰਦਾ ਹੈ। ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ। ਪੁਲਿਸ ਪਾਰਟੀ ਨੇ, ਐਸਐਚਓ ਸਾਹਿਬ ਨੇ, ਏਸੀਪੀ ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ।
ਸਰ, ਕਿਹੜੀਆਂ ਕਿਹੜੀਆਂ ਠੱਗੀਆਂ ਮਾਰ ਚੁੱਕਿਆ ਜੀ ਹੁਣ ਤੱਕ ਇਹ?
ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ, ਆਪਾਂ ਰਿਮਾਂਡ ਲਿਆ ਇਹਦਾ ਦੋ ਦਿਨ ਦਾ, ਆਪਾਂ ਇਹ ਸਾਰਾ ਪਤਾ ਕਰਾਂਗੇ।
ਕੋਈ ਵਰਦੀਆਂ ਵੀ ਮਿਲੀਆਂ ਜੀ ਇਹਦੇ ਕੋਲ ਕੋਈ?
ਇਹਦੇ ਕੋਲੋਂ ਵਰਦੀ ਮਿਲੀ ਹੈ, ਖਾਕੀ ਵਰਦੀ ਮਿਲੀ ਹੈ, ਆਰਮੀ ਦੀ ਅ, ਇੱਕ ਜੈਕਟ ਮਿਲੀ ਹੈ, ਸਟਾਰ ਮਿਲੇ ਹੈ, ਫਲੈਪ ਮਿਲੇ ਹੈ, ਸ਼ੋਲਡਰ
ਸਰ, ਕਿੰਨੇ ਸਮੇਂ
ਬੈਲਟ ਮਿਲੀ ਹੈ। ਹਾਂਜੀ।
ਸਰ, ਇਹ ਵੀ ਪਤਾ ਲੱਗਿਆ ਕਿ ਚੌਂਕੀ ਦੇ ਵਿੱਚ ਵੀ ਬੈਠਦਾ ਸੀ ਕੋਈ, ਸ਼ਿਮਲਾਪੁਰੀ ਥਾਣੇ ਦੀ ਚੌਂਕੀ ਹੈ, ਉਹਦੇ ਵਿੱਚ ਵੀ ਬੈਠਦਾ ਸੀ ਜਾ ਕੇ ਮੁਲਾਜ਼ਮਾਂ ਕੋਲ, ਕੀ ਉਹਨਾਂ ਨੂੰ ਪਤਾ ਸੀ ਜਾਂ ਇਹ ਗੁੰਮਰਾਹ ਕਰਦਾ ਸੀ ਉਹਨਾਂ ਨੂੰ?
ਕਿੰਨਾ ਸਮਾਂ ਹੋ ਗਿਆ ਜੀ ਇਹਨੂੰ?
ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਰਿਮਾਂਡ ਲਿਆ ਹੈ, ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹਨੂੰ ਹੁਣ ਤੁਸੀਂ ਪਕੜਿਆ, ਕਿਸ ਬਿਹਾਫ ਤੇ ਫੜਿਆ? ਕੋਈ ਇਹਨੇ ਵਾਰਦਾਤ ਕਰਦੇ ਹੋਏ ਫੜਿਆ ਗਿਆ ਵਾ ਜਾਂ ਕੋਈ ਕਿਸੇ ਨੂੰ ਅਹ, ਕ-
ਕੰਪਲੇਂਟ ਸੀ ਤੁਹਾਡੇ ਕੋਲ?
ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀਗੀ, ਮੁਖਬਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ, ਇਹ ਪੁਲਿਸ ਦਾ ਇੰਸਪੈਕਟਰ ਤੇ ਵਿਜੀਲੈਂਸ ਦਾ ਆਫੀਸਰ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ, ਰੋਬ ਬਣਾਉਣ ਦੀ ਕੋਸ਼ਿਸ਼ ਕਰਦਾ ਪੁਲਿਸ ਦੇ ਉੱਤੇ, ਲੋਕਾਂ ਦੇ ਉੱਤੇ, ਸਰਕਾਰੀ ਮਹਿਕਮੇ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਕਢਾਉਂਦਾ ਹੈ।
ਸਰ ਸੂਤਰਾਂ ਸਰ ਸੂਤਰਾਂ ਤੋਂ
ਸਰ, ਹੁਣ ਤੱਕ ਕੋਈ ਠੱਗੀ ਸਾਹਮਣੇ ਆਈ ਹੈ ਜੀ ਕੋਈ ਵੀ ਹੁਣ ਤੱਕ?
ਇਹ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ, ਇਹ ਦੋ ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ, ਆਨਰੇਬਲ ਕੋਰਟ ਤੋਂ।
ਕੋਈ ਕੋਈ
ਉਹ ਜੋ ਵੀ ਠੱਗੀ ਹੈਗੀ ਉਹ ਦੋ ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ ਸਰ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਵੀ ਚੌਂਕੀ ਦੇ ਵਿੱਚ ਲੰਬੇ ਸਮੇਂ ਤੋਂ ਇਹ ਬੈਠਦਾ ਆ ਰਿਹਾ ਸੀਗਾ। ਕਦੇ ਚੌਂਕੀ ਵਾਲੇ ਨੇ ਪੁੱਛਿਆ ਨਹੀਂ ਜੀ ਵੀ ਵਿਜੀਲੈਂਸ ਵਾਲੇ ਦਾ ਉਰੇ ਕੀ ਕੰਮ ਆ?
ਇਹ ਜੀ ਸੂਤਰੋਂ ਵਾਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ, ਜੋ ਵੀ ਐਪਰੋਪ੍ਰੀਏਟ ਐਕਸ਼ਨ ਹੈ ਉਹ ਲੈ ਲਾਂਗੇ ਅਸੀਂ।
ਇਹ ਵਰਦੀਆਂ ਵਗੈਰਾ ਕਿੱਥੋਂ ਬਣਵਾਈਆਂ ਜੀ ਇਹਨਾਂ ਨੇ?
ਇਹ ਜੀ ਇਹ ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰ ਲਾਂਗੇ।
ਸਰ, ਇਹਦੇ ਨਾਲ ਕੋਈ ਹੋਰ ਵੀ ਬੰਦੇ ਨਾਲ
ਪਹਿਲਾਂ
ਉਹ ਮੈਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ, ਇਹ ਦੋ ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ, ਆਨਰੇਬਲ ਕੋਰਟ ਨੇ ਦਿੱਤਾ ਹੈ, ਉਹ ਇਸੀ ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉੱਥੇ ਪੇਸ਼ ਕਰਾਂਗੇ
ਅਹ, ਸੀਗੇ?
ਸਰ, ਦੇਵ
ਤੇ ਤੁਹਾਡੇ ਨਾਲ।
ਸਰ, ਹੁਣ ਤੱਕ ਦੀ ਕੋਈ
ਜੀ ਦੇਵ ਜੀ ਇੱਕ ਗੱਲ ਕਲੀਅਰ ਕਰ ਦਿਓ ਵੀ ਹੁਣ ਅਸੀਂ ਕੀ ਅ, ਮੰਨੀਏ ਵੀ ਕਿਹੜੀ ਵਾਰਦਾਤ ਇਹਨੇ ਕੀਤੀ ਹੈ ਜਾਂ ਕਿਸ
ਹਾਂ, ਕੀ ਕੀਤਾ ਹੈਗਾ ਇਹਨੇ?
ਦੇਖੋ ਜੀ, ਹੁਣ ਤੱਕ ਤਾਂ ਰਿਕਵਰੀ ਆਈ ਹੈ, ਰਿਕਵਰੀ ਇਹਦੇ ਇਹਦੇ
ਇਹ ਕਰਨ ਚੱਲਿਆ ਸੀ ਸਰ ਜਾਂ ਕੀ ਹੈ?
ਨਹੀਂ, ਰਿਕਵਰੀ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ ਬੈਲਟਸ ਹੈ, ਇਸ ਤੋਂ ਇਲਾਵਾ ਕੋਈ ਠੱਗੀ ਸਾਹਮਣੇ ਆਈ ਹੋਵੇ?
ਕੋਲੋਂ ਇਹ ਸਾਰੀ ਠੱਗੀ ਸਾਹਮਣੇ ਨਹੀਂ ਆਈ, ਠੱਗੀ ਆਏਗੀ ਸਾਹਮਣੇ। ਜੋ ਸਾਨੂੰ ਕੰਪਲੇਂਟ ਮਿਲੀ ਹੈ, ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਉੱ- ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ, ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਉਂਦਾ ਸੀਗਾ, ਲੋਕਾਂ ਤੋਂ ਪੈਸੇ ਲੈਂਦਾ ਸੀਗਾ।
ਹੂੰ
ਹੁਣ ਉਹ ਲੋਕ ਸਾਡੇ ਕੋਲ ਆ ਰਹੇ ਹੈ, ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ ਬੰਦੀ ਜੋ
ਇਹ ਕੀ ਕਰਨ
ਹੁਣ ਤੱਕ ਕਿੰਨੇ ਲੋਕ ਆ ਚੁੱਕੇ
ਵੀ ਕਾਰਵਾਈ
ਕਿੰਨੇ ਕੁ ਲੋਕ
ਚੱਲਿਆ ਸੀ?
ਹੈ? ਕਿੰਨੇ ਕੁ ਲੋਕ
ਵਾਰ-
ਕੰਪਲੇਂਟ ਕਰ
ਆ
ਵਾਰਦਾਤ ਕਿਤੇ
ਆ ਚੁੱਕੇ?
ਰਹੇ ਹੈ ਜੀ, ਆ ਰਹੇ ਹੁਣ ਤੱਕ ਉਹ।
ਕਰਨ ਚੱਲਿਆ ਸੀ ਸਰ ਇਹ ਕੋਈ?
ਹਾਂਜੀ,
ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ, ਕਿੱਦਾਂ ਮਤਲਬ ਸੀਗਾ?
ਪਹਿਲਾਂ ਜੀ ਦੇਖੋ ਮੇਰੀ ਗੱਲ ਸੁਣੋ, ਪਹਿਲਾਂ ਵਾਰਦਾਤ ਕੀਤੀ ਹੈ, ਇਸੀ ਕਰਕੇ ਸਾਨੂੰ ਸਾਨੂੰ ਸੂਤਰਾਂ ਨੇ ਦੱਸਿਆ।
ਨਹੀਂ, ਪਹਿਲਾਂ ਤਾਂ ਕੀਤੀ ਹੈ ਸਰ। ਠੀਕ ਹੈ ਜੀ। ਨਹੀਂ, ਪਹਿਲਾਂ ਤਾਂ ਸਰ ਕੀਤੀਆਂ ਨੇ, ਮੇਰੇ ਕਹਿਣ ਦਾ
ਹਾਂਜੀ
ਸਰ, ਕੰਪਲੇਂਟ ਆਈ ਕੋਈ ਹੁਣ ਤੱਕ ਸਾਹਮਣੇ?
ਮਤਲਬ ਆ ਇੰਨਾ ਕੀ ਹੈ ਜੀ।
ਕਿਸੇ ਨੇ ਕੰਪਲੇਂਟ ਕੀਤੀ ਤੁਹਾਡੇ ਕੋਲ?
ਯਾਰ, ਤਾਂ ਹੀ ਕਰਕੇ ਆਪਾਂ ਫੜਿਆ ਇਹਨੂੰ।
ਹੂੰ।
ਹਾਂਜੀ,
ਠੀਕ ਹੈ ਸਰ।
ਸਰ, ਰੰਗੇ ਹੱਥੀਂ ਕਿਉਂ ਨਹੀਂ ਫੜਿਆ ਗਿਆ?
ਰੰਗੇ ਹੱਥੀਂ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ।
ਠੀਕ ਹੈ ਜੀ।
ਇਹ ਰੰਗੇ ਹੱਥੀਂ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ, ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ, ਅਸੀਂ ਉਹ ਕਰ ਲਾਂਗੇ ਫਿਰ ਉਸ ਹਿਸਾਬ ਨਾਲ ਕਾਰਵਾਈ।
ਇਹਦੀ ਪ੍ਰਾਪਰਟੀ ਵਗੈਰਾ ਦੀ ਵੀ ਕੋਈ ਡਿਟੇਲ ਆਈ ਹੈ, ਕਿੱਥੇ ਦਾ ਰਹਿ ਮਤਲਬ ਹੈਗਾ, ਕਿੱਦਾਂ ਜੀ, ਹੋਰ ਨਾਲ ਕਿੰਨੇ ਬੰਦੇ ਨੇ ਸਰ ਜੀ?
ਇਹ ਜੀ ਦੋ ਦਿਨ ਦੇ ਵਿੱਚ ਵਿੱਚ ਦੋ ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ, ਇਹਨੇ ਕੀ ਕੀ ਕੀਤਾ ਹੈ, ਕਿਹੜਾ ਕਿਹੜਾ ਕਾਰਨਾਮਾ ਕੀਤਾ, ਕਿਹੜੀ ਕਿਹੜੀ ਵਾਰਦਾਤ ਕੀਤੀ ਹੈ, ਜੋ ਵੀ ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ, ਵੈਸੇ ਪ੍ਰੋਫੈਸ਼ਨਲ ਜਾਂ ਕੀ ਕਰਦਾ ਜੀ ਇਸ ਤੋਂ ਇਲਾਵਾ, ਠੱਗੀਆਂ ਤੋਂ
ਤੇ ਕੋਈ ਕਾਰ ਵੀ ਬਰਾਮਦ ਹੋਈ?
ਪ੍ਰੋਫੈਸ਼ਨਲ ਪ੍ਰੋਫੈਸ਼ਨਲ ਜੀ ਪਹਿਲਾਂ ਹੀ ਇਹ ਤਿਆਰੀ ਕਰਦਾ ਸੀਗਾ ਇਹਦਾ ਸੁਪਨਾ ਸੀਗਾ ਮ- ਭਰਤੀ ਹੋਣ ਦਾ, ਹੋਇਆ ਨਹੀਂ ਕਿਸੇ ਕਾਰਨਵਸ਼।
ਇਲਾਵਾ? ਓਕੇ, ਕਿਸ ਚੀਜ਼ ਦੀ ਤਿਆਰੀ?
ਇਹ ਪੁਲਿਸ ਮੈਨੂਅਲ ਇੱਕ, ਹਾਂ, ਨਹੀਂ ਨਹੀਂ, you- police ਅ, ਦੀ ਅ, ਭਰਤੀ ਹੋਣ ਦੀ Punjab police ਦੇ ਵਿੱਚ।
U P S C? Okay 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 okay.
Swift ਹੈ ਜੀ, ਚਿੱਟੇ ਕਲਰ ਦੀ ਸਵਿਫਟ। ਉਹਨੇ ਉਹਨੇ ਸਟਿੱਕਰ ਲਾਇਆ ਸੀਗਾ, ਪੁਲਿਸ ਦਾ ਸਟਿੱਕਰ ਲਾਇਆ ਹੋਇਆ ਸੀਗਾ।
ਸਰ, ਕਿੰਨਾ ਪੜ੍ਹਿਆ ਲਿਖਿਆ ਜੀ ਇਹ ਮੁੰਡਾ?
ਇਹ ਜੀ ਗ੍ਰੈਜੂਏਟ ਹੈਗਾ, ਐਸ ਪਰ ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰੈਜੂਏਟ ਹੈਗਾ।
Sir, ਇੱਕ ਸਵਾਲ ਹੈ ਵੀ ਇਹਨੇ ਇਹ ਸ਼ਿਮਲਾਪੁਰੀ ਥਾਣੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣਾ ਸ਼ਿਕਾਰ ਬਣਾਏ, ਉਹਨਾਂ ਤੋਂ ਪੈਸੇ ਲਏ ਨੇ।
ਕੋਈ ਸਰ ਪਹਿਲਾਂ ਵੀ ਕੋਈ ਪਰਚੇ ਵਗੈਰਾ?
ਇਹ ਤੁਸੀਂ ਦੱਸ ਰਹੇ ਹੋ ਜੀ, ਇਹ ਆਪਾਂ ਵੈਰੀਫਾਈ ਕਰਾਂਗੇ। ਬਾਕੀ ਠੀਕ ਹੈ ਜੀ, thank you so ਮਚ।
sir, ਪਹਿਲਾਂ ਵੀ ਕੋਈ ਪਰਚੇ ਹੈਗੇ ਜੀ ਇਹਦੇ ਤੇ ਕੋਈ ਕਿਸੇ ਤਰ੍ਹਾਂ ਦਾ ਨਸ਼ੇ ਵਗੈਰਾ ਦਾ ਆਦੀ?
ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਜੀ।
ਠੀਕ ਹੈ ਜੀ। ਕੋਈ ਨਸ਼ੇ?
ਇਹ ਫੜਿਆ ਕਿੱਥੋਂ ਗਿਆ ਜੀ ਸਰ?
ਇਹ ਮੈਂ ਮੇਰੀ ਮੇਰੀ ਜੀ ਰਿਕੁਐਸਟ ਹੈ, ਆਪਾਂ ਫੜਿਆ, ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ। ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ ਦੋ ਦਿਨ, ਉਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਕੇ ਅ, ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ sir, okay sir.
Thank you so much ਜੀ, Thank you.